ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਭਾਈ ਗੁਰਇਕਬਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਸਰਾਂ ਦੇ ਮੁੱਖ ਸੇਵਾਦਾਰ ਭਾਈ ਅਮਰਜੀਤ ਸਿੰਘ ਸਿਲਕੀ ਦੀ ਦੇਖਰੇਖ ਹੇਠ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ 25 ਨਵੰਬਰ 2025 ਦਿਨ ਮੰਗਲਵਾਰ ਨੂੰ ਮਨਾਈ ਜਾ ਰਹੀ ਹੈ।
ਆਪਣੇ ਪ੍ਰੀਤਮ ਕੇ ਹੈ ਜਾਈ ਫਰੀਦਾ। ਆਣ ਦੁਖੈ ਬਿਰਹਾ ਵਿਛਾਵਣ ਲੇਪ ਬਿਰਹਾ, ਬਿਰਹਾ, ਬਿਰਹਾ ਵੇਖ ਸਾਹਿਬ ਸੱਚੇ ਵੇਖ। ਸਤਿਗੁਰ ਦਇਆ ਕਰੋ ਹਰ ਮੇਲੋ।
ਹਾਂਜੀ ਭੈਣ ਜੀ, ਅੱਜ ਸਮਾਗਮ ਕਰਾਏ ਜਾ ਰਹੇ ਸ਼ਹੀਦੀ ਦਿਹਾੜੇ ਲੈ ਕੇ, ਕੀ ਕਹਿਣਾ ਚਾਹੁੰਦੇ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਜਾਣਦੇ ਹੋ, 25 ਨਵੰਬਰ ਦਿਨ ਮੰਗਲਵਾਰ ਨੂੰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਸ਼ਤਾਬਦੀ ਦਾ ਦਿਹਾੜਾ ਆ ਰਿਹਾ ਹੈ ਤੇ ਉਸ ਦਿਹਾੜੇ ਨੂੰ ਸਮਰਪਿਤ ਜਿੰਨੇ ਵੀ ਮੰਗਲਵਾਰ ਵਿੱਚ ਆ ਰਹੇ ਨੇ, ਸੱਤ ਮੰਗਲਵਾਰ ਪੈਂਦੇ ਅੱਜ ਦਾ ਪਾ ਕੇ, ਕਿਉਂਕਿ 25 ਨਵੰਬਰ ਦਿਨ ਮੰਗਲਵਾਰ ਬਣਦਾ ਹੈ ਤੇ 7 ਨਵੰਬਰ, ਸੱਤ ਮੰਗਲਵਾਰ ਜਿਹੜੇ ਸਮਾਗਮ ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਵਿਖੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਤਿਨਾਂ ਦੀ ਪ੍ਰੇਰਣਾ ਸਦਕਾ ਇੱਥੇ ਉਲੀਕੇ ਗਏ ਨੇ। ਅੱਜ ਪਹਿਲਾ ਮੰਗਲਵਾਰ, ਅੱਜ 14 ਅਕਤੂਬਰ ਹੈ, ਅੱਜ ਪਹਿਲਾ ਮੰਗਲਵਾਰ, ਉਸ ਤੋਂ ਬਾਅਦ ਜਿਹੜਾ 21 ਅਕਤੂਬਰ ਆਏਗਾ, ਫਿਰ 28 ਅਕਤੂਬਰ, ਫਿਰ 4 ਨਵੰਬਰ, 11 ਨਵੰਬਰ ਤੇ 18 ਨਵੰਬਰ ਤੇ ਉਸ ਤੋਂ ਬਾਅਦ 25 ਨਵੰਬਰ। ਇਹ ਸੱਤ ਮੰਗਲਵਾਰ ਲਗਾਤਾਰ ਸਤਿਗੁਰਾਂ ਦੀ ਤੇ ਸਤਿਗੁਰਾਂ ਦੇ ਪਿਆਰੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਤਿਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਸੱਤ ਮੰਗਲਵਾਰ ਦਾ ਸਮਾਗਮ ਅੰਮ੍ਰਿਤ ਵੇਲੇ ਦਾ ਉਲੀਕਿਆ ਗਿਆ, ਸਵੇਰੇ 5 ਤੋਂ 7 ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਵਿਖੇ। ਆਪ ਜੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਓ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਮਨਾਈਏ, ਉਹਨਾਂ ਦੇ ਪਿਆਰਿਆਂ ਦੀ ਸ਼ਹੀਦੀ ਸ਼ਤਾਬਦੀ ਨੂੰ ਮਨਾਈਏ। ਆਪ ਜੀ ਸਾਰੇ ਇੱਥੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਵਿਖੇ, ਤਰਨ ਤਾਰਨ ਰੋਡ ਵਿਖੇ 5 ਤੋਂ 7 ਅੰਮ੍ਰਿਤ ਵੇਲੇ ਹਰ ਮੰਗਲਵਾਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।